ਤੁਸੀਂ ਦੇਖ ਸਕਦੇ ਆ ਕੀ ਹਾਲਾਤ ਆ ਇੱਥੇ ਪਾਣੀ ਦੇ। ਦੇਖੋ, ਇਹ ਲਗਭਗ ਇਹ ਉਹੀ ਰਸਤਾ ਆ ਜਿਹਨੂੰ ਅਸੀਂ ਡੇਰਾ ਬਾਬਾ ਨਾਨਕ ਨੂੰ ਸੰਗ ਵਾਲਾ ਰਸਤਾ ਕਿਹਾ ਜਾਂਦਾ ਆ। ਤੁਸੀਂ ਦੇਖ ਸਕਦੇ ਹੋ ਇੱਥੇ ਲੋਕਾਂ ਦੀਆਂ ਫਸਲਾਂ ਡੁੱਬ ਗਈਆਂ। ਆ ਦਰਖਤ ਸਫੇਦੇ ਦਾ ਕਿੰਨਾ ਵੱਡਾ ਹੁੰਦਾ, ਇਹ ਵੀ ਡੁੱਬਿਆ ਪਿਆ ਆ। ਕਹਿ ਰਹੇ ਆ ਕਿ ਕੱਲ ਤਾਂ ਪਾਣੀ ਘੱਟ ਸੀ, ਪਰ ਅੱਜ ਪਾਣੀ ਕਾਫੀ ਚੜ ਚੁੱਕਾ ਆ। ਔਰ ਤੁਸੀਂ ਦੇਖ ਸਕਦੇ ਹੋ ਜੰਗਲੀ ਜਾਨਵਰਾਂ ਦਾ, ਜੰਗਲੀ ਹੋਰ ਵੀ ਕਈ ਸੱਪ ਸਪੋਲੀਏ ਜਿਹੜੇ ਆ ਪਾਣੀ ਦੇ ਵਿੱਚ ਜ਼ਹਿਰੀਲੇ ਆ ਚੁੱਕੇ ਨੇ ਤੇ ਪਾਣੀ ਦੇ ਵਿੱਚ ਜਾਣ ਤੋਂ ਵੀ ਲੋਕ ਡਰਦੇ ਪਏ ਆ ਤੇ ਰਾਤ ਨੂੰ ਪਹਿਰਾ ਵੀ ਲਗਾਇਆ ਜਾਂਦਾ ਆ। ਪਸ਼ੂਆਂ ਦਾ ਦੇਖ ਸਕਦੇ ਆ ਕਿੱਦਾਂ ਚਾਰਾ ਖਰਾਬ ਹੋ ਚੁੱਕਾ ਆ। ਪਿਛਲੇ ਦਿਨਾਂ ਤੋਂ ਇੱਕ ਅਸੀਂ ਗਾਣਾ ਸੁਣਦੇ ਆ ਰਹੇ ਆ ਨਛੱਤਰ ਗਿੱਲ ਦਾ ਕਿ ਦਾਤਾ ਜੀ ਮਿਹਰ ਕਰੋ। ਗਾਣਾ ਤਾਂ ਸਾਰੇ ਲਾਈ ਜਾਂਦੇ ਆ, ਪਰ ਜਿਨ੍ਹਾਂ ਦੇ ਉੱਤੇ ਭਾਣਾ ਬੀਤਦਾ ਪਿਆ ਆ ਉਹਨਾਂ ਨੂੰ ਪੁੱਛ ਕੇ ਦੇਖੋ ਕੀ ਹਾਲਾਤ ਬਣੇ ਹੋਏ ਆ। ਜੀ ਇਸੇ ਤਰ੍ਹਾਂ ਮੈਂ ਅੱਜ ਪਹੁੰਚਿਆ ਹੋਇਆ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਮਿਆਣੀ ਪਿੰਡ ਦੇ ਕੋਲ ਪੈਂਦਾ ਮੰਡ ਏਰੀਆ, ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਤਕਰੀਬਨ ਉਹ ਜੇ ਤੁਹਾਨੂੰ ਵੀਡੀਓ ਦੇ ਵਿੱਚ ਸਫੇਦੇ ਜਾਂ ਉਹ ਦਰਖਤ ਦਿਸਦੇ ਪਏ ਆ, ਉਹ ਇੱਥੋਂ ਤਕਰੀਬਨ ਕਿੰਨਾ ਕੁ ਦੱਸਿਆ ਭਾਜੀ ਦਰਿਆ ਹੈਗਾ ਇੱਥੋਂ 3 ਕਿਲੋਮੀਟਰ। ਹਾਂਜੀ, 3 ਕਿਲੋਮੀਟਰ ਇੱਥੋਂ ਮੇਰੇ ਪਿੱਛੇ ਦਰਿਆ ਆ ਤੇ ਆਹ ਤੁਸੀਂ ਦੇਖ ਸਕਦੇ ਹੋ 3 ਕਿਲੋਮੀਟਰ ਅੱਗੇ ਤੱਕ ਪਾਣੀ ਆ ਚੁੱਕਾ ਆ। ਤੇ ਆ ਤੁਸੀਂ ਇਹ ਸਾਹਮਣੇ ਜਿਹੜਾ ਦੇਖਦੇ ਪਏ ਆ, ਇਹ ਕਮਾਦ ਬਿਲਕੁਲ ਡੁੱਬ ਚੁੱਕਾ ਆ। ਤੇ ਤੁਸੀਂ ਦੇਖ ਸਕਦੇ ਆ ਜਿਹੜੇ ਭਾਜੀ ਹੁਣੀ ਵਿੱਚ ਪਾਣੀ ਦੇ ਲੰਘਦੇ ਪਏ ਆ ਤੇ ਇਹਨਾਂ ਦੇ ਕਹਿ ਲਓ ਕਿ ਪੂਰਾ ਹੀ ਪਾਣੀ ਲਗਭਗ ਚੜ ਚੁੱਕਾ ਆ। ਤੇ ਇਸੇ ਤਰ੍ਹਾਂ ਅਸੀਂ ਹੁਣ ਇੱਥੇ ਦੇ ਜਿਹੜੇ ਮੌਜੂਦਾ ਵਾਸੀ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਉਹਨਾਂ ਦੇ ਹਾਲਾਤਾਂ ਬਾਰੇ ਤੇ ਬਾਕੀ ਦੀ ਜਾਣਕਾਰੀ ਇਹਨਾਂ ਕੋਲ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਭਾਜੀ, ਇਹ ਪਾਣੀ ਪਹਿਲਾਂ ਘੱਟ ਸੀ, ਹੁਣ ਕੱਲ ਦਾ ਚੜ ਗਿਆ ਆ?
ਹਾਂਜੀ ਸਰ, ਕੱਲ ਦਾ ਪਾਣੀ ਕਾਫੀ ਵੱਧ ਗਿਆ ਰਾਤ ਦਾ।
ਤੇ ਫੇਰ ਇਹਦੇ ਵਿੱਚ ਤਾਂ ਜਿਹੜਾ ਹੁਣ 3 ਕਿਲੋਮੀਟਰ ਦਾ ਦਰਿਆ ਦਾ ਏਰੀਆ, ਇਹਦੇ ਵਿੱਚ ਤਾਂ ਘਰ ਵਗੈਰਾ ਸਾਰਾ ਕੁਝ?
ਹਾਂਜੀ ਹਾਂਜੀ, ਵਿੱਚ ਘੇਰੇ ਦੇ ਆ ਗਿਆ, ਚਾਰ ਚੁਫੇਰੇ ਪਾਣੀ ਪਾਣੀ ਹੋ ਗਿਆ।
ਅੱਛਾ ਜੀ, ਤੇ ਫਿਰ ਤੁਹਾਡਾ ਮਾਲ ਡੰਗਰ ਘਰ-ਬਾਰ?
ਕੋਈ ਰਹਿ ਗਿਆ, ਕੋਈ ਲੈ ਆਇਆ ਸਰ।
ਅੱਛਾ ਜੀ, ਫਿਰ ਉਹਨੂੰ ਕਿੱਦਾਂ ਲੈ ਕੇ ਆਏ ਤੁਸੀਂ? ਪਹਿਲਾਂ ਹੀ ਲੈ ਆਏ ਕਿ ਜਾਂ?
ਕੋਈ ਟਰੈਕਟਰ ਟਰਾਲੀ ਦੇ ਕਿੱਦਾਂ, ਮਤਲਬ ਟਰੈਕਟਰ ਡੁੱਬ ਗਿਆ ਸੀ, ਟਰਾਲੀ ਵੀ।
ਅੱਛਾ ਜੀ।
ਤੇ ਕੋਈ ਰੱਖੜ ਮਤਲਬ ਆਇਆ, ਰੱਖੜੀ ਬੰਨਣ ਆਏ ਸੀ ਭੈਣ ਭਰਾ, ਉਹਨਾਂ ਨੂੰ ਕੱਢਿਆ।
ਹਾਂਜੀ।
ਯਕਦਮ ਪਾਣੀ ਰਾਤ ਆ ਗਿਆ, ਦੱਸਿਆ ਨਹੀਂ ਗਿਆ ਸਾਨੂੰ।
ਅੱਛਾ, ਦੱਸਿਆ ਨਹੀਂ?
ਹਾਂਜੀ।
ਰਾਤੋਂ ਰਾਤ ਪਾਣੀ ਆ?
ਹਾਂ, ਰਾਤੋਂ ਰਾਤ ਫੁੱਲ ਆ ਗਿਆ। ਕੱਲ ਤਾਂ ਘੱਟ ਸੀ।
ਹਾਂਜੀ।
ਤੇ ਰਾਤੋਂ ਰਾਤ ਵੱਧ ਗਿਆ ਸਾਰਾ ਪਾਣੀ।
ਤੇ ਸਮਾਨ ਕੋਈ ਤੁਹਾਡਾ ਖਰਾਬ ਤਾਂ ਨਹੀਂ ਹੋਇਆ?
ਸਮਾਨ ਥੋੜਾ ਬਹੁਤਾ ਲਿਆਂਦਾ, ਬਾਕੀ ਉੱਥੇ ਹੀ ਆ, ਘਰਾਂ 'ਚ ਹੀ ਪਿਆ।
ਤੇ ਘਰਾਂ ਦੇ ਵਿੱਚ ਪਾਣੀ ਕਿੰਨਾ ਕੁ ਹੁੰਦਾ ਆ?
ਘਰਾਂ ਦੇ ਵਿੱਚ ਹੋਏਗਾ 5, 6, 6 ਫੁੱਟ ਹੋ ਗਿਆ।
ਅੱਛਾ, ਘਰਾਂ ਦੇ ਵਿੱਚ।
ਹਾਂਜੀ।
ਠੀਕ ਹੈ, ਤੇ ਸਿੰਗਲ ਹੀ ਆ ਤੁਹਾਡੇ ਘਰ?
ਨਹੀਂ ਨਹੀਂ, ਇਕੱਠਾ ਪਿੰਡ ਆ।
ਨਹੀਂ ਨਹੀਂ, ਜਿਹੜਾ ਘਰ ਤੁਹਾਡਾ ਇੱਕ ਮੰਜ਼ਿਲ ਕਿ ਦੋ ਮੰਜ਼ਿਲ ਆ?
Single, single, single.
Single ਘਰ।
ਹਾਂਜੀ ਹਾਂਜੀ, ਸਿੰਗਲ ਆ।
ਤੇ ਇਹ ਪਾਣੀ ਲਗਭਗ ਹਰੇਕ ਸਾਲ ਆ ਜਾਂਦਾ ਜੀ?
ਹਾਂਜੀ ਹਾਂਜੀ, 2023 ਚ ਵੀ ਆਇਆ ਸੀ।
ਅੱਛਾ ਜੀ।
ਤੇ ਪਿਛਲੇ ਸਾਲ ਨਹੀਂ, 23 ਚ ਆਇਆ ਸੀ, ਉਦੋਂ ਵੀ ਇਦਾਂ ਹੀ ਹੈਗਾ ਸੀ ਹਾਲਾਤ, ਮਾੜਾ ਘੱਟ ਸੀ ਉਦੋਂ, ਇਹ ਜ਼ਿਆਦਾ।
ਅੱਛਾ ਜੀ।
ਹਾਂਜੀ।
ਤੇ ਇਹ ਪਾਣੀ ਦੇ ਵਿੱਚ ਮੈਂ ਤਾਂ ਤੁਸੀਂ ਦੱਸਦੇ ਸੀਗੇ ਕਿ ਇੱਥੇ ਸੱਪ ਜਾਂ ਹੋਰ ਜੰਗਲੀ ਜੀਵ।
ਹਾਂਜੀ, ਜ਼ਹਿਰੀਲੇ ਬਹੁਤ ਹੈਗੇ ਆ ਸੱਪ, ਬੱਚੇ ਉੱਥੇ ਮਸੇ ਕੱਢ ਕੇ ਲਿਆਇਆ ਰਾਤ।
ਹਾਂਜੀ।
ਯਕਦਮ ਪਾਣੀ ਛੱਡਿਆ ਤੇ ਬੱਚਿਆਂ ਨੂੰ ਨੁਕਸਾਨ ਹੋ ਸਕਦਾ, ਇੱਕ ਡੰਗਰ ਪਸ਼ੂ ਜੋ ਵੀ।
ਅੱਛਾ ਜੀ।
ਕੋਈ ਚਾਰਾ ਨਹੀਂ ਆ ਰਿਹਾ, ਕੋਈ ਕੁਛ ਨਹੀਂ ਆ। ਗੁਰਦੁਆਰੇ ਆਇਆ, ਹੁਣ ਲੰਗਰ ਲੈ ਕੇ ਆਇਆ।
ਹਾਂਜੀ, ਇਹ ਪੁਲ ਪੁਖਤਾ ਗੁਰਦੁਆਰਾ ਉਹ ਜਿਹੜੇ ਕਰਦੇ ਪਏ ਨਾ ਮਦਦ।
ਹਾਂਜੀ ਹਾਂਜੀ ਹੁਣ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਭਾਜੀ ਫਸਲ ਦਾ ਉਹ ਤਾਂ ਦੇਖਦੇ ਹੀ ਪਏ ਆ ਕੀ ਹਾਲਾਤ ਬਣ ਚੁੱਕੇ ਆ।
ਫਸਲ ਦੇ ਤਾਂ ਬਹੁਤ ਮਾੜੇ ਹਾਲ ਆ ਜੀ, ਤੁਹਾਡੇ ਸਾਹਮਣੇ ਹੀ ਆ ਜੀ।
ਹਾਂਜੀ, ਇਹ ਤਾਂ ਕਮਾਦ ਹੀ ਡੁੱਬ ਹੀ ਗਿਆ ਆ ਭਾਜੀ।
ਹਾਂ, ਕਮਾਦ ਪੂਰਾ ਡੁੱਬ ਗਿਆ। ਇੱਥੇ ਮੂੰਜੀ ਆ, ਮੂੰਜੀ ਦੀ ਫਸਲਾਂ ਡੁੱਬ ਗਈਆਂ ਵਾ। ਤੇ ਆਪਾਂ ਹੁਣ ਬੱਚੇ ਕੱਢ ਕੇ ਆਉਣ ਲੱਗੇ, ਸਾਡੀ ਬੇੜੀ ਡੁੱਬ ਗਈ ਆ। ਬੇੜੀ ਬਹੁਤ ਮੁਸ਼ਕਲ ਆਪਾਂ ਕੱਢ ਕੇ ਲਿਆਂਦੀ ਆ। ਬਹੁਤ ਹਾਲ ਸਾਡੇ ਮਾੜੇ ਆ।
ਹਾਂਜੀ।
ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ, ਕੋਈ ਸਾਨੂੰ ਪੁੱਛ ਦੱਸ ਨਹੀਂ ਕਰ ਰਿਹਾ।
ਹਾਂਜੀ।
ਸਿਰਫ ਪੁਲ ਪੱਕੇ ਵਾਲੇ ਆ ਰਹੇ ਆ ਜਾਂ ਬਰੀਮਪੁਰ ਗੁਰਦੁਆਰੇ ਸਾਨੂੰ ਸ਼ਰਨ ਮਿਲੀ ਆ, ਸਾਨੂੰ ਕੋਈ ਸ਼ਰਨ ਵੀ ਨਹੀਂ ਦੇ ਰਿਹਾ।
ਤੇ ਭਾਜੀ ਜਿੱਦਾਂ ਇਹ ਤੁਸੀਂ ਗੱਲ ਕਰਦੇ, ਸਰਕਾਰ ਵੱਲੋਂ ਕੋਈ ਮਾਲੀ ਸਹਾਇਤਾ ਨਹੀਂ ਮਿਲੀ?
ਨਹੀਂ ਜੀ, ਨਹੀਂ।
ਤੇ ਜਿਹੜੀ ਇਹ ਬੇੜੀ ਹੈ ਤੁਹਾਡੀ ਆਪਣੀ ਕਿ ਸਰਕਾਰ ਵੱਲੋਂ ਆ?
ਇਹ ਆਪਾਂ ਦਸੂਹੇ ਤੋਂ ਲਿਆਂਦੀ, ਸਰਕਾਰ ਵੱਲੋਂ ਲਿਆਂਦੀ।
ਹਾਂਜੀ, ਸਰਕਾਰ ਵੱਲੋਂ ਆ।
ਹਾਂਜੀ, ਕੱਲ ਮੁੰਡਿਆਂ ਨੇ ਲਿਆਂਦੀ ਆ ਜੀ।
ਅੱਛਾ ਜੀ, ਇਹਦਾ ਵੀ ਫ੍ਰੀ 'ਚ ਮਿਲੀ ਜਾਂ ਕੋਈ ਰੈਂਟ ਰੂਟ?
ਨਹੀਂ, ਫ੍ਰੀ ਜੀ।
ਚਲੋ ਫੇਰ ਵੀ ਸ਼ੁਕਰ ਆ। ਤੇ ਇਹਦੇ ਵਿੱਚ ਹੁਣ ਤੁਹਾਡੀ ਫਸਲ ਖਤਮ ਹੋ ਗਈ ਜੋ ਤੁਸੀਂ
ਹਾਂ, ਖਤਮ ਹੋ ਗਈ ਜੀ। ਘੱਟੋ ਘੱਟ 200-300 ਏਕੜ ਜ਼ਮੀਨ ਆ ਪਿੰਡ ਬਦੁੱਲਾਪੁਰ ਦੀ, ਸਾਰੀ ਖਤਮ ਹੋ ਗਈ ਹੈ।
ਖਤਮ ਹੋ ਗਈ ਆ।
ਹਾਂਜੀ, ਪਿੰਡ ਬਦੁੱਲਾਪੁਰ ਇਹ ਝੰਬੀ ਦੇ ਪਿੱਛੇ ਆ ਜੀ, ਡੁੱਬਿਆ ਪਿਆ, ਬਿਲਕੁਲ ਡੁੱਬ ਗਿਆ ਜੀ, ਬਿਲਕੁਲ ਡੁੱਬ ਗਿਆ ਜੀ।
ਹਾਂਜੀ, ਬਿਲਕੁਲ ਡੁੱਬ ਗਿਆ। ਹੁਣ ਉੱਥੇ ਕੋਈ ਵੀ ਹੈ ਨਹੀਂ?
ਉੱਥੇ ਕੋਈ ਨਹੀਂ ਜੀ। ਸਾਡੇ ਘਰ ਬਾਰ, ਸਾਡਾ ਸਮਾਨ, ਦਾਣਾ ਫੱਕਾ ਸਾਰਾ ਡੁੱਬ ਗਿਆ ਜੀ।
ਅੱਛਾ ਜੀ। ਅੱਛਾ ਜੀ।
3-3 ਫੁੱਟ ਪਾਣੀ ਚੜ ਗਿਆ, 4-4 ਫੁੱਟ ਪਾਣੀ ਚੜਿਆ।
ਅੱਛਾ ਜੀ।
ਸਾਡੇ ਬਹੁਤ ਹਾਲਾਤ ਮਾੜੇ ਆ ਜੀ।
ਹਾਂਜੀ।
ਪਸ਼ੂਆਂ ਨੂੰ ਸਾਡੇ ਚਾਰਾ ਨਹੀਂ ਮਿਲ ਰਿਹਾ। ਸਾਡੇ ਬਹੁਤ ਮਾੜੇ ਹਾਲ ਆ ਜੀ।
ਇਹ ਨਾ ਫਿਰ ਤੁਹਾਡੇ ਇੱਕ ਤਾਂ ਇੱਕ ਹੋ ਗਿਆ ਫਸਲ ਖਰਾਬ ਹੋ ਗਈ, ਘਰ ਵੀ ਤੁਹਾਡੇ ਖਰਾਬ ਹੋ ਜਾਣੇ ਕਿਉਂਕਿ ਅੰਦਰ ਪਾਣੀ ਵੜ ਜਾਣਾ, ਜੇ ਕੋਈ ਪੇਟੀਆਂ 'ਚ ਸਮਾਨ ਆ ਜਾਂ ਕੋਈ ਲੱਕੜੀ ਖਰਾਬ ਹੀ ਹੋ ਗਿਆ।
ਹਾਂਜੀ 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 ਹਾਂਜੀ। ਸਾਰਾ ਸਮਾਨ ਖਰਾਬ ਹੀ ਹੋ ਗਿਆ ਜੀ।
ਤੇ ਫਿਰ ਬੱਚਿਆਂ ਦੀ ਪੜ੍ਹਾਈ?
ਪੜ੍ਹਾਈਆਂ ਬੱਚੇ ਵਿਚਾਰੇ ਬਸਤੇ ਸਾਰਾ ਕੁਝ ਉੱਥੇ ਰਹਿ ਗਿਆ। ਬੱਚੇ ਮਸੇ ਕੱਢੇ ਆ, ਬੱਚੇ ਕਿੱਥੇ ਵਿਚਾਰੇ ਸਕੂਲ ਜਾਣ।
ਘਰ ਹੋਏ ਤਾਂ ਬੰਦਾ ਭੇਜੇ ਤੇ
ਠੀਕ ਹੈ ਜੀ।
ਘਰ ਹੋਏ ਤਾਂ ਬੰਦਾ ਭੇਜੇ। ਇੱਥੇ ਵਿਚਾਰੇ ਅਸੀਂ ਆਪ ਮਸੇ ਟਾਈਮ ਪਾਸ ਕਰਦੇ ਪਏ, ਬੱਚੇ ਹੁਣ ਕਿੱਧਰ ਭੇਜੇ।
ਤੇ ਇਹਨੂੰ ਸੜਕ ਬਸ ਇੱਥੇ ਤੱਕ ਹੀ ਆ ਇਹ ਕਿ?
ਇਹ ਨਹੀਂ, ਉਧਰ ਵੀ ਲੱਗਦੀ, ਉਹ ਬੰਦ ਆ।
ਨਹੀਂ, ਪਿੰਡ ਬਦੁੱਲਾਪੁਰ ਦੀ ਇੱਥੇ ਮਨਿਆਦੀ ਦੀ ਆ, ਸਾਡਾ ਪਿੰਡ ਬਦੁੱਲਾਪੁਰ ਉੱਥੇ ਰਹਿ ਗਿਆ ਵਾ, ਉਹ ਡੁੱਬ ਗਈ ਹੈ ਬਿਲਕੁਲ ਸੜਕ।
ਹਾਂਜੀ। ਅੱਛਾ, ਖਤਮ ਹੋ ਗਿਆ।
ਪਤਾ ਹੀ ਐਦਾਂ ਪਾਣੀ ਉਧਰ ਤੱਕ।
ਹਾਂ, ਖਤਮ ਹੀ ਹੋ ਗਿਆ ਵਾ। ਨਿਕਾਸ ਟੁੱਟ ਗਿਆ ਸਾਡੇ ਪਿੰਡ ਦਾ।
ਤੇ ਪਾਣੀ ਇਸ ਟਾਈਮ ਇੱਥੇ ਕਿੰਨਾ ਤੁਸੀਂ ਦੱਸਦੇ ਪਏ 12 ਫੁੱਟ ਆ?
ਇਹ ਇੱਥੇ 12 ਫੁੱਟ ਪਾਣੀ ਹੈ ਜੀ।
ਤੇ 12 ਫੁੱਟ ਆ ਤੇ ਦਰਿਆ ਹਾਲੇ ਤੱਕ ਤਾਂ ਤਕਰੀਬਨ ਪਿੱਛੇ ਹੀ ਰਹਿ ਗਿਆ ਨਾ,
ਹਾਂਜੀ, 3.5 ਕਿਲੋਮੀਟਰ ਦਰਿਆ ਵਾ।
3.5 ਕਿਲੋਮੀਟਰ ਦਰਿਆ।
ਹਾਂਜੀ, ਅਜੇ ਬਹੁਤ ਚੜਾਈ ਚ ਆ ਪਾਣੀ, ਇਹ ਨਹੀਂ ਪਤਾ ਰਾਤ ਨੂੰ ਕਿੰਨੀ ਕੁ ਮਾਰ ਕਰ ਸਕਦਾ ਵਾ।
ਠੀਕ ਹੈ ਜੀ। ਤੇ ਅੱਗੇ ਜਿਹੜੇ ਤੁਹਾਡੀ ਮੈਡੀਕਲ ਸਹਾਇਤਾ ਦਾ ਤੁਹਾਨੂੰ ਕੀ ਇੱਥੇ ਮਿਲਿਆ ਪਿਆ ਜੀ?
ਬਹੁਤ ਕੁਝ ਮਿਲਦਾ ਪਿਆ ਜੀ।
ਅੱਛਾ ਜੀ, ਦਵਾਈ ਦਾਰੂ।
ਹਾਂਜੀ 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 ਹਾਂਜੀ, ਮਿਲਦੇ ਆ ਜੀ।
ਮਤਲਬ ਸਰਕਾਰ ਕੋਲੋਂ ਤੁਸੀਂ ਇਹ ਮੰਗ ਕਰਦੇ ਕਿ ਜਿਹੜੀ ਕੋਈ ਫਸਲ ਖਰਾਬ ਹੋਈ ਆ ਜਾਂ ਉਹਦਾ ਕੋਈ ਨੁਕਸਾਨ ਹੋਇਆ?
ਹਾਂਜੀ ਹਾਂਜੀ, ਜਿਹੜੇ ਘਰ ਬਾਰ ਸਾਡਾ ਸਮਾਨ ਖਰਾਬ ਹੋਇਆ ਉਹਦਾ ਸਾਨੂੰ ਦਿੱਤਾ ਜਾਏ ਸਿਹਤ।
ਹਾਂਜੀ।
ਕਮਰਿਆਂ ਨੂੰ ਤਰੇੜਾਂ ਪੈ ਗਈਆਂ, ਏਦਾਂ ਪਾਣੀ ਛੱਡਦਾ ਰਿਹਾ ਸਾਡੇ ਕਮਰੇ ਵੀ ਡਿੱਗ ਸਕਦੇ। ਇੱਕ ਇੱਕ ਮੰਜ਼ਲੀ ਕਮਰੇ ਆ ਸਾਡੇ, ਸਿੰਗਲ ਹੀ ਆ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਚਲੋ ਬਾਕੀ ਅੱਗੇ ਵੀ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ ਤੇ ਹੋਰ ਵੀ ਇੱਥੇ ਹਾਲਾਤਾਂ ਦਾ ਜਾਇਜ਼ਾ ਲੈਂਦੇ ਆ। ਵੀਡੀਓ ਤੇ ਬਣੇ ਰਹੋ ਜੀ।
ਹੁਣ ਆਪਾਂ ਗੱਲ ਕਰਦੇ ਹਾਂ ਜੀ ਜਿਹੜੇ ਪੁਲ ਫੁਕਤਾ ਗੁਰਦੁਆਰਾ ਸਾਹਿਬ ਤੋਂ ਇੱਥੇ ਸੇਵਾ ਕੀਤੀ ਜਾ ਰਹੀ ਆ, ਲੰਗਰ ਦੀ ਪ੍ਰਸ਼ਾਦੇ ਦੀ ਸੇਵਾ ਜਿਹੜੀ ਨਿਰੰਤਰ ਚੱਲਦੀ ਪਈ ਆ, ਤੇ ਕਰਦੇ ਆ ਬਾਬਾ ਜੀ ਨਾਲ ਗੱਲ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਗੁਰਦੁਆਰਾ ਸਾਹਿਬ ਵੱਲੋਂ ਕੀ ਕੀ ਇੱਥੇ ਸੇਵਾ ਨਿਭਾਈ ਜਾ ਰਹੀ ਹੈ?
ਗੁਰਦੁਆਰਾ ਸਾਹਿਬ ਵੱਲੋਂ ਗੁਰੂ ਸਾਹਿਬ ਸੰਗਤਾਂ ਵਾਸਤੇ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈ।
ਹਾਂਜੀ
ਹਾਂਜੀ, ਕੱਲ੍ਹ ਰਾਤ ਤੋਂ, ਕੱਲ੍ਹ ਸ਼ਾਮੀ ਵੀ ਲੈ ਕੇ ਆਏ ਸਿੰਘ, ਅੱਜ ਸਵੇਰ ਤੋਂ ਫੇਰ ਹੁਣ ਜਿੱਥੇ ਜਿੱਥੇ ਵੀ ਇਲਾਕੇ ਦੇ ਵਿੱਚ ਸੰਗਤਾਂ ਦੇ ਕੋਲ ਫੋਨ ਆਊਗਾ ਬਾਬਾ ਜੀ ਨੂੰ, ਤਾਂ ਹਰੇਕ ਜਗ੍ਹਾ ਤੇ ਪਹੁੰਚਾਂਗੇ ਪ੍ਰਸ਼ਾਦਾ ਪਾਣੀ ਲੈ ਕੇ ਜੀ।
ਹਾਂਜੀ, ਹਾਂਜੀ।
ਹਾਂਜੀ,
ਮਤਲਬ ਗੁਰਦੁਆਰਾ ਸਾਹਿਬ ਵੱਲੋਂ ਪੂਰੀ ਡਿਊਟੀ ਸੇਵ।
24 ਘੰਟੇ ਤਤਪਰ ਆਏ ਗੁਰੂ ਘਰ ਦੇ ਸੇਵਾਦਾਰ ਮਹਾਂਪੁਰਸ਼ਾਂ ਦੇ।
ਠੀਕ ਹੈ ਜੀ।
ਹਾਂਜੀ, ਜਦੋਂ ਕਿਤੇ ਫੋਨ ਆਵੇ ਕਿਸੇ ਕਿਸੇ ਪਾਸੇ ਵੀ ਸੰਗਤ ਦਾ, ਤੇ ਬਾਬਾ ਜੀ ਹੁਣੀ ਉਸੇ ਵੇਲੇ ਪਹੁੰਚਣੇ।
ਕਿੱਥੇ ਕਿੱਥੇ ਤੁਸੀਂ ਇੱਥੇ ਜਾ ਆਏ ਆ?
ਇੱਥੇ ਫਿਰ ਹਲੇ ਇੱਥੇ ਆਏ ਆ ਜੀ, ਹੁਣ ਰੜੇ ਮੋੜ ਤੇ ਜਾਣਾ ਹੈ ਜੀ।
ਹਾਂਜੀ
ਉੱਥੇ ਵੀ ਹੁਣੇ ਪਤਾ ਲੱਗਾ ਵੀ ਆਪਣੇ ਕੋਈ 50-60 ਜੀ ਉੱਥੇ ਬੈਠੇ ਆ ਪ੍ਰਸ਼ਾਦਾ ਛਕਣ ਤੋਂ ਬਗੈਰ, ਤੇ ਉੱਥੇ ਲੈ ਕੇ ਪਹੁੰਚਾਂਗੇ।
ਹਾਂਜੀ,
ਹੋਰ ਵੀ ਜਿੱਥੋਂ ਕਿਤੇ ਇਲਾਕੇ ਦੇ ਵਿੱਚ ਫੋਨ ਆਊਗਾ ਉੱਥੇ ਜਾਵਾਂਗੇ ਜੀ।
ਜਿੱਥੋਂ ਫੋਨ ਆਵੇ ਉੱਥੇ ਜਾਵਾਂਗੇ।
ਹਾਂਜੀ।
ਬਾਕੀ ਵੀਡੀਓ ਦੇਖ ਰਹੇ ਟਾਂਡਾ ਇਲਾਕਾ ਨਿਵਾਸੀਆਂ ਨੂੰ ਮੈਂ ਇਹੀ ਗੱਲ ਬੇਨਤੀ ਕਰਨਾ ਚਾਹੁੰਦਾ, ਦੇਖੋ ਜੀ ਇਹੀ ਸਮਾਂ ਹੁੰਦਾ ਆ ਕਿ ਆਪਣੇ ਵੀਰ ਭੈਣਾਂ ਦੀ ਮਦਦ ਕਰਨੀ, ਤੇ ਚਲੋ ਬਾਬਾ ਜੀ ਵੱਲੋਂ ਗੁਰਦੁਆਰਾ ਸਾਹਿਬ ਵੱਲੋਂ ਪੂਰੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਆ, ਤੇ ਤੁਸੀਂ ਵੀ ਜੇ ਹੋ ਸਕਦਾ ਮੇਰੇ ਹਿਸਾਬ ਨਾਲ ਤਾਂ ਬਈ ਸਾਰਿਆਂ ਨੂੰ ਦੇਖਣਾ ਚਾਹੀਦਾ, ਕੁਛ ਨਾ ਕੁਛ ਇਹਨਾਂ ਭੈਣ ਭਰਾਵਾਂ ਦੀ ਮਦਦ ਕਰਨੀ ਚਾਹੀਦੀ ਆ। ਜਿੱਦਾਂ ਹੁਣ ਇੱਥੇ ਕੋਈ ਮੇਰੇ ਹਿਸਾਬ ਨਾਲ ਕੋਈ ਪੱਠਿਆਂ ਦੀਆਂ ਦੋ ਪੰਡਾਂ ਰੱਖ ਗਿਆ ਆ, ਤੇ ਕਹਿਣ ਦਾ ਮਤਲਬ ਇਹ ਆ ਕਿ ਇਸ ਟਾਈਮ ਲੋੜ ਆ, ਤੇ ਆਪ ਤਾਂ ਇਹ ਨਹੀਂ ਕਹਿ ਰਹੇ, ਪਰ ਫਿਰ ਵੀ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਇਹਨਾਂ ਦੀ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਹੈਲਪ ਕਰੀਏ। ਸੋ ਹੋਰ ਵੀ ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਨਾਲ ਤੇ ਚੱਲਦੇ ਹਾਂ ਅੱਗੇ ਜੀ। ਤੁਸੀਂ ਦੇਖ ਸਕਦੇ ਆ ਇੱਥੇ ਪਿੰਡ ਵਾਲਿਆਂ ਦੇ ਹਾਲਾਤ ਦੇਖੋ, ਸਾਹਮਣੇ ਗੁਰਦੁਆਰੇ ਦੇ ਵਿੱਚ ਸ਼ਰਨ ਲਈ ਹੋਈ ਆ ਸਾਰਿਆਂ ਨੇ। ਇੱਧਰ ਤੁਸੀਂ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਇੱਥੇ ਥੋੜਾ ਬਹੁਤਾ ਪਾਣੀ ਦੀ ਜਿਹੜੀ ਇਹਨਾਂ ਨੂੰ ਮਿਲਦੀ ਪਈ ਆ ਸੁਵਿਧਾ, ਪਰ ਸਭ ਤੋਂ ਮਾੜੀ ਗੱਲ ਇਹ ਆ ਕਿ ਇਹਨਾਂ ਨੂੰ ਕੋਲ ਨਾ ਇੱਥੇ ਰਾਤ ਨੂੰ ਰਹਿਣ ਲਈ ਚੱਜ ਨਾਲ ਕੋਈ ਜਗ੍ਹਾ ਆ, ਤੇ ਨਾ ਹੀ ਇਹਨਾਂ ਕੋਲ ਕੋਈ ਕਹਿ ਲਓ ਕਿ ਜੰਗਲ ਪਾਣੀ ਜਾਣ ਵਾਸਤੇ ਚੰਗੀ ਸੁਵਿਧਾ ਆ। ਤੇ ਉਸ ਤੋਂ ਬਾਅਦ ਬੱਚੇ ਨਿੱਕੇ ਨਿੱਕੇ ਆ, ਲਾਈਟ ਦਾ ਪ੍ਰਬੰਧ ਵੀ ਇਦਾਂ ਹੀ ਆ, ਆਉਂਦੀ ਜਾਂਦੀ ਆ। ਤੇ ਸਰਕਾਰ ਨੂੰ ਇਹੀ ਬੇਨਤੀ ਆ ਕਿ ਸਰਕਾਰ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਮਦਦ। ਤੁਸੀਂ ਦੇਖ ਸਕਦੇ ਆ ਇਹਨਾਂ ਦੇ ਪਿੰਡ ਵਾਸੀਆਂ ਦੇ ਹਾਲਾਤ ਕੀ ਆ। ਇਸ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਰੁਕੇ ਹੋਏ ਆ ਸਾਰਾ ਪਿੰਡ। ਤੁਸੀਂ ਇੱਕ ਵਾਰੀ ਸਾਰੇ ਪਾਸੇ ਦੇਖੋ ਕਿਸ ਤਰ੍ਹਾਂ ਬਿਨਾਂ ਕਿਸੇ ਸੁਰੱਖਿਆ ਤੋਂ ਇੱਥੇ ਰਾਤ ਬਰਾਤੇ ਆਪਣੇ ਜਿਹੜੇ ਆ ਰਹਿੰਦੇ ਪਏ ਆ। ਲੰਗਰ ਪਾਣੀ ਦੀ ਸੇਵਾ ਜਿਹੜੀ ਆ ਗੁਰਦੁਆਰਾ ਪੁਲ ਫੁਕਤਾ ਵੱਲੋਂ ਨਿਭਾਈ ਜਾ ਰਹੀ ਆ, ਤੇ ਬਾਕੀ ਇਹਨਾਂ ਦਾ ਆਪਣਾ ਜੋ ਵੀ ਦਾਣਾ ਪਾਣੀ ਇਹਨਾਂ ਨੇ ਇਕੱਠਾ ਕੀਤਾ ਉਹ ਖਾ ਰਹੇ ਆ। ਤੇ ਬਾਕੀ ਤੁਸੀਂ ਇਹ ਇਕੱਲਾ ਇੱਥੇ ਦਾ ਹਾਲਾਤ ਨਹੀਂ ਦੇਖ ਰਹੇ ਮਿਆਣੀ ਪਿੰਡ ਦਾ, ਜਿੱਦਾਂ ਆਪਾਂ ਗੱਲ ਕਰੀਏ ਕਿ ਜਿੱਥੋਂ ਪੰਜਾਬ ਦੇ ਵਿੱਚ ਬਿਆਸ ਦਰਿਆ ਸ਼ੁਰੂ ਹੁੰਦਾ ਆ ਤੇ ਹਰੀਕੇ ਪੱਤਣ ਤੱਕ, ਫਿਰੋਜ਼ਪੁਰ ਦੀ ਹੱਦ ਜਿੱਥੇ ਪਾਕਿਸਤਾਨ ਤੇ ਭਾਰਤ ਦਾ ਬਾਰਡਰ ਆ, ਉੱਥੇ ਤੱਕ ਇਹੀ ਹਾਲਾਤ ਬਣੇ ਹੋਏ ਆ। ਅਨੇਕਾਂ ਹੀ ਹਜ਼ਾਰਾਂ ਪਿੰਡ ਆ ਜਿਹੜੇ ਲੋਕ ਇਹ ਜਿਹੜੀ ਤਰਾਸਦੀ ਦੀ ਮਾਰ ਝੱਲਦੇ ਪਏ ਆ। ਹੁਣ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ
ਅਬਦੁੱਲਾਪੁਰ ਬੋਲਦੇ ਪਏ ਹਾਂ ਅਸੀਂ ਤੇ ਸਾਡੇ ਇੱਕ ਦਰਿਆ ਦੇ ਬੰਨ ਬੰਨ੍ਹਿਆ ਜਾਵੇ। ਸਾਡੇ ਕੋਲ ਨਹੀਂ ਚੁੱਕ ਕੇ ਰੋਜ਼ ਚੁੱਲੀ ਬਿਸਤਰਾ ਟੁਰਿਆ ਜਾਂਦਾ। ਬੜੀ ਸਾਡੀ ਬੇਇੱਜ਼ਤੀ ਲੋਕ ਕਰਦੇ ਨੇ, ਖਰੇ ਲੈਣ ਮਾਰਿਆ ਟੁਰ ਪੈਂਦੇ ਨੇ। ਤੇ ਸਾਡਾ ਬਸ ਬੰਨ ਬੰਨ੍ਹਿਆ ਜਾਵੇ। ਇੱਕ ਬੱਚਿਆਂ ਦੀ ਪੜ੍ਹਾਈ ਸਾਡਾ ਦੀ ਖਰਾਬ ਹੁੰਦੀ ਪਈ ਆ ਤੇ ਇੱਕ ਅਸੀਂ ਵੀ ਘਰੋਂ ਨਿਕਲੇ ਆ, ਅਸੀਂ ਜਿਵੇਂ ਮੰਗਤਿਆਂ ਤਰ੍ਹਾਂ ਬੈਠੇ ਆ, ਕਦੀ ਕਿਤੋਂ ਰੋਟੀ ਖਾਵੀ ਦਾ ਮੰਗ ਕੇ, ਕਦੀ ਕਿਤੋਂ ਖਾਵੀ ਦਾ। ਤੇ ਸਾਡੇ ਬਸ ਹੱਲ ਕੀਤਾ ਜਾਵੇ, ਸਾਡਾ ਇੱਕ ਬੰਨ ਬੰਨਿਆ ਜਾਵੇ ਤੇ ਇੱਕ ਸਾਡੇ ਬੱਚਿਆਂ ਦਾ ਸਕੂਲ ਲਾਗੇ ਪਿੰਡ ਖੋਲ੍ਹਿਆ ਜਾਵੇ, ਸਕੂਲ ਵੀ ਹੈ ਨਹੀਂ ਸਾਡੇ ਬੱਚਿਆਂ ਦਾ। ਤੂੰ ਬੋਲ।
ਮੇਰਾ ਨਾਮ ਹਰਪ੍ਰੀਤ ਕੌਰ ਹੈ, ਪਿੰਡ ਅਬਦੁੱਲਾਪੁਰ ਹੈ। ਦਰਿਆ ਤੇ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਪਾਣੀ ਵਧਣ ਕਰਕੇ ਕਿਉਂਕਿ ਬੜੀ ਜ਼ਿਆਦਾ ਸਮੱਸਿਆ ਆਈ ਹੈ। ਬੱਚੇ ਨਿੱਕੇ ਨਿੱਕੇ ਨੇ, ਸਕੂਲ ਬੰਦ ਹੋ ਚੁੱਕੇ ਨੇ, ਸਕੂਲ ਜਾਣਾ ਵੀ ਬਹੁਤ ਔਖਾ ਹੈ। ਪਾਣੀ ਬਹੁਤ ਵਧਣ ਕਰਕੇ ਨਿਕਲਣਾ ਵੀ ਬਹੁਤ ਮੁਸ਼ਕਿਲ ਹੋ ਚੁੱਕਿਆ ਹੈ, ਜੋ ਕਿ ਖਾਣਾ ਪੀਣਾ ਵੀ ਬਹੁਤ ਔਖਾ ਹੈ।
ਪਿੰਡ ਅਬਦੁੱਲਾਪੁਰ, ਅਸੀਂ ਪਿੰਡ ਅਬਦੁੱਲਾਪੁਰ ਦੇ ਵਾਸੀ ਹਾਂ। ਸਾਡੇ ਪਿੰਡ ਦੇ ਆਲੇ ਦੁਆਲੇ ਇੰਨਾ ਪਾਣੀ ਆ ਤੇ ਅਸੀਂ ਬਹੁਤ ਮੁਸ਼ਕਲ ਨਿਕਲ ਕੇ ਆਏ ਹਾਂ ਤੇ ਬਹੁਤ ਸਾਡੇ ਮਾੜੇ ਹਾਲ ਆ ਤੇ ਅਸੀਂ 2 ਦਿਨਾਂ ਤੋਂ ਭੁੱਖੇ ਭਾਣੇ। ਸਾਨੂੰ ਪੁਲ ਪੱਕੇ ਵਾਲੇ ਨੇ ਰਾਤ ਵੀ ਲੰਗਰ ਪਹੁੰਚਾਇਆ, ਹੁਣ ਵੀ ਪਹੁੰਚਾਇਆ ਤੇ ਸਾਡੀ ਹੋਰ ਕਿਸੇ ਨੇ ਬਾਂਹ ਨਹੀਂ ਸੁਣੀ।
ਬਹੁਤ ਬਹੁਤ ਧੰਨਵਾਦ ਜੀ ਟਾਂਡਾ ਨਿਊਜ਼ ਵਾਲੇ, ਮਿਹਰਬਾਨੀ ਇਹਨਾਂ ਦੀ ਜਿਹੜੇ ਆਏ ਆ ਸਾਡੇ ਕੋਲ, ਸਾਡੀ ਸਹਾਇਤਾ ਵਾਸਤੇ ਆਏ ਹੋਏ ਆ। ਤੇ ਪਾਣੀ ਜਿਹੜਾ ਸਾਡੇ ਪਿੰਡ ਤੇ ਬਹੁਤ ਆ ਗਿਆ, ਬਹੁਤ ਮਾੜੇ ਹਾਲਾਤ ਆ। ਰਾਸ਼ਨ ਜਿਹੜਾ ਸਾਡਾ ਰਾਸ਼ਨ ਵੀ ਜਿਹੜਾ ਇਹ ਸਾਰਾ ਉੱਥੇ ਖਰਾਬ ਹੋ ਗਿਆ। ਜਿਹੜਾ 2-2 ਕਿਲੋ ਅਸੀਂ ਰਾਸ਼ਨ ਲੈ ਕੇ ਆਏ ਆ, ਉਹ ਵੀ ਸਾਡਾ ਜਿਹੜਾ ਇੱਥੇ ਆ ਦੋ ਜਿਹੜਾ ਖਾ ਲਿਆ ਸੀ। ਹੁਣ ਸਾਨੂੰ ਕੋਈ ਸਰਕਾਰ ਦੀ ਸਹੂਲਤ ਕੋਈ ਨਹੀਂ ਪਹੁੰਚੀ, ਕੋਈ ਲੰਗਰ ਨਹੀਂ ਪਹੁੰਚਿਆ ਹੈਗਾ ਜੀ। ਪੁਲ ਪੱਕੇ ਵਾਲਿਆਂ ਨੇ ਲੰਗਰ ਪਹੁੰਚਾਇਆ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਤੇ ਭਾਜੀ ਆਜੋ ਨਾਲ ਨਾਲ ਸਾਡੇ। ਤੇ ਇਹ ਪਿੰਡ ਵਾਸੀਆਂ ਦਾ ਹੀ ਇੱਕੋ ਹੀ ਮੰਗ ਆ, ਖਾਸ ਤੌਰ ਤੇ ਟਾਂਡੇ ਇਲਾਕੇ ਦਾ ਚੈਨਲ ਆ, ਤੁਹਾਡਾ ਆਪਣਾ ਚੈਨਲ ਆ। ਮੈਂ ਟਾਂਡਾ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਆ, ਚਲੋ ਵੱਧ ਤੋਂ ਵੱਧ ਹੋ ਸਕੇ ਇਹਨਾਂ ਭੈਣ ਭਰਾਵਾਂ ਦੀ ਮਦਦ ਕੀਤੀ ਜਾਵੇ। ਤੇ ਸਰਕਾਰ ਨੂੰ ਇਹੀ ਬੇਨਤੀ ਆ ਕਿ ਇਹਨਾਂ ਲੋਕਾਂ ਦੀ ਸੇਫਟੀ ਵਾਸਤੇ ਜਾਂ ਤਾਂ ਇੱਥੇ ਕਹਿੰਦੇ ਆ ਕਿ ਬੰਨ ਬਣਾਇਆ ਜਾਵੇ, ਬੰਨੀ ਬਣਾਈ ਜਾਵੇ, ਤਾਂ ਜੋ ਜਿਹੜਾ ਇਹ ਹਰੇਕ ਸਾਲ ਇਹ ਤਰਾਸਦੀ ਦੀ ਮਾਰ ਝੱਲਦੇ ਆ, ਇਹ ਨਾ ਝੱਲੀ ਜਾ ਸਕੇ।
ਹਾਂ, ਪਹਿਲਾਂ ਬੰਨੀ ਬਣਾਈ ਜਾਏ ਜੀ।
ਤੇ ਜਿਹੜੀ ਇਹ ਹਰੇਕ ਸਾਲ ਪਾਣੀ ਦੀ ਸਮੱਸਿਆ ਆ, ਇਹਨਾਂ ਨਾਲ ਇਹਨਾਂ ਦੇ ਘਰ-ਬਾਰ ਦਾ ਨੁਕਸਾਨ ਹੁੰਦਾ ਆ, ਮਾਲ ਡੰਗਰ ਦਾ ਨੁਕਸਾਨ ਹੁੰਦਾ ਆ ਤੇ ਇਹਨਾਂ ਦੀਆਂ ਜ਼ਮੀਨਾਂ ਫਸਲਾਂ ਦਾ ਨੁਕਸਾਨ ਹੁੰਦਾ ਆ। ਇੱਕ ਵਾਰੀ ਇਹ ਪੈਸੇ ਲੱਗ ਜਾਣ ਸਰਕਾਰ ਵੱਲੋਂ ਤੇ ਇਹ ਕੰਮ ਜਿਹੜਾ ਇੱਕ ਵਾਰੀ ਮੁਕੰਮਲ ਤੌਰ ਤੇ ਪੂਰਾ ਹੋ ਜਾਵੇ ਤੇ ਫਿਰ ਉਸ ਤੋਂ ਬਾਅਦ ਇਹ ਜਿਹੜੀ ਦੁਬਾਰਾ ਸਮੱਸਿਆ ਨਹੀਂ ਆਏਗੀ। ਤੇ ਹੋਰ ਭਾਈ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਸਾਡੀ ਇਹੀ ਮੰਗ ਹੈ ਜੀ, ਸਾਡੇ ਪਿੰਡ ਦੇ ਆਲੇ ਦੁਆਲੇ ਬੰਨੀ ਬੰਨੀ ਹੈ।
ਠੀਕ ਹੈ ਜੀ।
ਹਾਂਜੀ।
ਸੋ ਇਸੇ ਤਰ੍ਹਾਂ ਦੀਆਂ ਅਗਲੀਆਂ ਵੀਡੀਓ ਜਿਹੜੇ ਮੌਕੇ ਦੇ ਹਾਲਾਤ ਆ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤੁਹਾਡੇ ਤੋਂ ਇਜਾਜ਼ਤ ਲੈਂਦਾ ਹੋਇਆ ਮੈਂ ਪਰਮਿੰਦਰ ਸਿੰਘ ਰਾਜਾ, ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।